ਅੱਜ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਤੇ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ, ਲੋਕ ਸਭਾ ਦੇ ਸੰਭਾਵਿਤ ਉਮੀਦਵਾਰ ਸ਼੍ਰੀ ਰਕੇਸ਼ ਤੁਲੀ ਸ਼ਹਿਰ ਧਾਰੀਵਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਕ੍ਰਿਸਚਨ ਆਗੂ ਤੇ ਮਾਈਨੋਰਟੀ ਵਿੰਗ ਦੇ ਜ਼ਿਲ੍ਹਾ ਸਕੱਤਰ ਸਾਬਾ ਭੱਟੀ ਦੇ ਗ੍ਰਹਿ ਵਿਖੇ ਪਹੁੰਚੇ। ਗੱਲਬਾਤ ਦੌਰਾਨ ਰਕੇਸ਼ ਤੁਲੀ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਹੈ ਕਿ ਇੱਕ ਜ਼ਮੀਨ ਨਾਲ ਜੁੜੇ ਹੋਏ ਔਰ ਜਨਤਾ ਦੇ ਸੇਵਕ ਸਾਬਾ ਭੱਟੀ ਨੂੰ ਆਮ ਆਦਮੀ ਪਾਰਟੀ ਵੱਲੋਂ ਮਾਈਨੋਰਟੀ ਵਿੰਗ ਦਾ ਜ਼ਿਲ੍ਹਾ ਸਕੱਤਰ ਬਣਾ ਕੇ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਉਹ ਸਾਬਾ ਭੱਟੀ ਜੀ ਨੂੰ ਬਹੁਤ ਪੁਰਾਣਾ ਜਾਣਦੇ ਹਨ ਔਰ ਸਾਬਾ ਭੱਟੀ ਜੀ ਇੱਕ ਵੱਡਾ ਜਨਾਧਾਰ ਰੱਖਦੇ ਹਨ ਔਰ ਇਹਨਾਂ ਦੇ ਜ਼ਿਲ੍ਹਾ ਸਕੱਤਰ ਬਣਨ ਦੇ ਨਾਲ ਸਮੁੱਚੇ ਮਸੀਹ ਭਾਈਚਾਰੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ।
ਮੈਂ ਅੱਜ ਭੱਟੀ ਸਾਹਿਬ ਦੇ ਘਰ ਆਇਆ ਵਾਂ। ਮੈਂ ਇੱਥੇ ਧਾਰੀਵਾਲ ਆਇਆ ਸੀ ਅਤੇ ਮੇਰੇ ਬੜੇ ਚਿਰ ਤੋਂ ਮੇਰੇ ਦੋਸਤ ਨੇ, ਮੇਰੇ ਮੇਰੇ ਬੱਚੇ ਨੇ ਮੇਰੇ, ਅਤੇ ਮੇਰਾ ਇਹਨਾਂ ਨੂੰ ਮਿਲਣ ਨੂੰ ਜੀਅ ਕਰਨ ਦਿਆ, ਨਾਲ ਮੈਂ ਕਿਹਾ ਵਧਾਈ ਦੇ ਕੇ ਆਵਾਂ ਭੱਟੀ ਸਾਹਿਬ ਨੂੰ। ਇਹ ਭੱਟੀ ਸਾਹਿਬ ਬਹੁਤ ਵਧੀਆ ਬੰਦੇ ਨੇ। ਇਹ ਪੰਜਾਬ ਲੈਵਲ ਦੇ ਇੱਕ ਦਿਨ ਆਪਣਾ ਬਣ ਗਏ। ਇਹ ਬਹੁਤ ਵਧੀਆ ਕੰਮ ਕਰਦੇ ਪਏ ਨੇ, ਥਾਂ ਥਾਂ 'ਤੇ ਜਾ ਰਹੇ, ਲੋਕ ਸੇਵਾ ਕਰਦੇ ਪਏ ਨੇ। ਡੇਰਾ ਬਾਬਾ ਨਾਨਕ ਜਾ ਰਹੇ ਨੇ, ਧਾਰੀਵਾਲ ਦੇ ਘਰ ਘਰ ਲੋਕਾਂ ਦੇ ਘਰ ਜਾ ਰਹੇ ਨੇ ਅਤੇ ਇਹਨਾਂ ਨੂੰ ਛੇਤੀ ਹੀ ਸਾਡੀ ਆਮ ਪਾਰਟੀ ਵੱਲੋਂ ਪੰਜਾਬ ਦੀ ਕੋਈ ਜ਼ਿੰਮੇਵਾਰੀ ਦਿੱਤੀ ਜਾਏਗੀ।
ਜੀ ਭਾਜੀ।
ਮੇਰੇ ਵੇਖਣ ਦੇ ਵਿੱਚ ਆਇਆ ਵਾ ਵੀ ਜਦੋਂ ਮੇਰੇ ਭਰਾ ਨੂੰ ਵਿੰਗ ਦਾ ਪ੍ਰਧਾਨ ਬਣਾਇਆ ਵਾ ਅਤੇ ਬਹੁਤ ਸਾਰੇ ਲੋਕਾਂ ਨੇ ਇਹਨਾਂ ਨੂੰ ਨੋਟਾਂ ਦੇ ਹਾਰ ਪਾਏ ਨੇ ਅਤੇ ਥਾਂ ਥਾਂ 'ਤੇ ਇਹਨਾਂ ਮੁੰਡੇ ਦੀ ਸਿਫਤ ਹੁੰਦੀ ਆ ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਵੀ ਇਹੋ ਜਿਹੇ ਜਵਾਨ ਬੰਦੇ ਜਦੋਂ ਅੱਗੇ ਹੁੰਦੇ ਆ ਨਾ ਅਤੇ ਆਪਣਾ ਮਨ ਬਹੁਤ ਖੁਸ਼ ਹੁੰਦਾ ਵਾ। ਅਤੇ ਮੈਂ ਇੱਕ ਵਾਰੀ ਫਿਰ ਆਪਣੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ। ਧੰਨ।